ਬਾਣੀ ਨਿਰੰਕਾਰ ਹੈ, ਬਾਣੀ ਨਿਰੰਕਾਰ ਹੈ, ਬਾਣੀ ਨਿਰੰਕਾਰ ਹੈ, ਬਾਣੀ ਨਿਰੰਕਾਰ। ਸੁਣ ਵਡਭਾਗੀਆ। ਬਾਣੀ ਰਾਮ, ਬਾਣੀ ਰਾਮ, ਬਾਣੀ ਰਾਮ, ਬਾਣੀ, ਬਾਣੀ, ਬਾਣੀ ਰਾਮ, ਬਾਣੀ, ਬਾਣੀ, ਬਾਣੀ ਰਾਮ, ਬਾਣੀ ਰਾਮ। ਸਿਆ ਸੋਈ, ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ।
ਦੇਖਦੇ, ਦੇਖਦੇ, ਦੇਖਦੇ। ਪੰਥ ਕੀ
ਜਪਨੀਤ ਸਿੰਘ ਤੇ ਦੂਜੇ ਪਾਸੇ ਤਰਨਵੀਰ ਸਿੰਘ, ਜਪਨੀਤ ਸਿੰਘ ਤੇ ਤਰਨਵੀਰ ਸਿੰਘ। ਜਿਸ ਕੌਮ ਨੂੰ ਮਰਨ ਦਾ ਝੱਲ ਪੈ ਜਾਏ, ਮੁੱਲ ਪੈਂਦਾ ਕੁਰਬਾਨੀਆਂ ਦਾ। ਬਾਬਾ ਲਵਲਾ ਜੀ ਭਾਵੇਂ ਅੱਜ ਪੈ ਜਾਏ ਤੇ ਭਾਵੇਂ ਕੱਲ੍ਹ ਪੈ ਜਾਏ। ਨਗਾਰਾ ਵਜਾ ਰਿਹਾ, ਛੋਟੇ ਛੋਟੇ ਬੱਚੇ ਉਹਦੇ ਵਾਪਸ ਛਡਾ ਲਿਆ ਜ਼ਾਲਮਾਂ ਦੀਆਂ ਨਾਰਾਂ। ਹੁਣ ਦੱਸੋ ਕਿਹਦੇ ਵੱਜਦੇ ਸੀ ਰਾਤ ਦੇ 12? ਸਿੰਘਾਂ ਦੇ ਰਾਤ ਨੂੰ 12 ਵਜੇ। ਸਿੰਘਾਂ ਨੇ ਜਾ ਜਾ ਕੇ ਜ਼ਾਲਮ ਦੀਆਂ ਖਾਲਸਾ ਦੀ ਨਾਦਰ ਸ਼ਾਹ ਅਬਦਾਲੀ ਵਰਗੇ ਲੁੱਟ ਕੇ ਲੈ ਗਏ। ਤੇ ਠਾਠਾਂ ਮਾਰਦਾ ਇਕੱਠ, ਨਿੱਕੇ ਨਿੱਕੇ ਬੱਚੇ। ਸੀਰੀਅਸ ਦੀ ਧਰਤੀ ਮੋਡੈਸਟੋ ਮੰਟੀਕਾ।